ਤੇ ਨਾਲੇ ਜਿਹੜੀ ਪਟੀਸ਼ਨ ਆ, ਤੁਸੀਂ ਕਹਿੰਦੇ ਪਟੀਸ਼ਨ ਭੇਜਣੀ ਆ ਗਵਰਨਰ ਨੂੰ, ਉਹ ਗਵਰਨਰ ਨੂੰ ਭੇਜਣੀ ਆ ਜਿਹੜਾ ਗਵਰਨਰ ਸ਼ਰੇਆਮ ਰੈੱਡ ਸਟੇਟ ਵਾ, ਉਹ ਟਰੰਪ ਦੀ ਸਟੇਟ ਵਾ ਤੇ ਟਰੰਪ ਜਿੱਥੋਂ ਜਿੱਤਦਾ ਵਾ। ਉਹ ਸ਼ਰੇਆਮ ਕਹਿੰਦੇ, ਉਹਨਾਂ ਅੱਜ ਦੇ ਕਹਿੰਦੇ ਉਹ ਸਾਲ ਹੋ ਗਿਆ, ਉਹ ਕਹਿੰਦੇ ਅਸੀਂ ਵੜਨ ਨਹੀਂ ਦੇਣੇ ਇਮੀਗ੍ਰੈਂਟ, ਸਾਡੇ ਨਾ ਆਵੇ। ਉਹਨਾਂ ਨੇ ਆ ਜਿਹੜਾ ਨਵੀਂ ਜਿਹੜੀ ਡਿਟੈਂਸ਼ਨ ਸੈਂਟਰ ਬਣਿਆ ਜਿਹੜਾ, ਉਹ ਕਿੰਨਾ ਉਹਨਾਂ ਨੇ ਖਤਰਨਾਕ ਬਣਾਇਆ। ਉੱਥੇ ਆਪਣਾ ਡਿਟੈਂਸ਼ਨ ਸੈਂਟਰ ਬਣਾਇਆ ਵਾ ਜਿੱਥੇ ਆਲੇ ਦੁਆਲੇ ਮਗਰਮੱਛ ਵਾ, ਉੱਥੇ ਬਣਾਇਆ ਭਲਾ ਜਾਣ ਬੁੱਝ ਕੇ ਚੜਾਉਣ ਵਾਸਤੇ ਲੋਕਾਂ ਨੂੰ ਵੀ ਕੋਈ ਨਹੀਂ ਭੱਜੋਗੇ ਜੇ ਚੋਂ ਤੇ ਆਪੇ ਤੁਹਾਨੂੰ ਮਗਰਮੱਛ ਖਾਣਗੇ। ਕਿੰਨਾ ਲੋਕਾਂ ਨੇ ਮਜ਼ਾਕ ਬਣਾਇਆ, ਗੋਰੇ ਹੱਸਦੇ ਕਹਿੰਦੇ ਵਧੀਆ, ਹੁਣ ਕਹਿੰਦੇ ਨੰਗੋ ਵਾਹ ਵਧੀਆ ਸਗੋਂ ਤੁਸੀਂ ਮਗਰਮੱਛਾਂ ਦਾ ਫੂਡ ਬਣੋਗੇ। ਉਹ ਸਟੇਟ ਦੇ ਗਵਰਨਰ ਤੋਂ ਤੁਸੀਂ ਚਾਹੁੰਦੇ ਜੋ ਵੀ ਇਹ ਪਟੀਸ਼ਨ ਉੱਤੋਂ ਜਾਵੇ, ਉਹ ਚੁੱਕ ਕੇ ਟਰੈਸ਼ ਕਰ ਦੇ। ਤੁਹਾਨੂੰ ਲੱਗਦਾ ਉਹ ਤੁਹਾਡੀ ਗੱਲ ਐ ਵੇਲੇ ਸੁਣੂਗਾ ਭਲਾ, ਬਿਨਾਂ ਕਿਸੇ ਲੀਗਲ ਹੈਲਪ ਲਏ ਤੋਂ ਬਿਨਾਂ? ਆਪਾਂ ਜਦੋਂ ਲੀਗਲ ਕਿਸੇ ਦੀ ਹੈਲਪ ਨਹੀਂ ਲਈ ਤੇ ਤੁਹਾਨੂੰ ਲੱਗਦਾ ਉਹ ਸੁਣੂਗਾ? ਇੱਕ ਨਾਲੇ ਗੱਲ ਇਹ ਵੀ ਅਮਰੀਕਾ ਦੇ ਵਿੱਚ ਐਕਸੀਡੈਂਟ ਹੋਇਆ, ਪਟੀਸ਼ਨ ਪੈਣੀ ਚਾਹੀਦੀ ਅਮਰੀਕਾ ਤੋਂ, ਅਮਰੀਕਾ ਦੇ ਲੋਕ ਹੀ ਵੋਟ ਕਰਨ, ਚੱਲ ਬਾਹਰੋਂ ਵੀ ਕਰ ਦੇਣ ਪਰ ਅਮਰੀਕਾ 'ਚ ਸ਼ੁਰੂ ਹੋਵੇ, ਅਮਰੀਕਾ ਦੇ ਲੋਕ ਵੋਟ ਕਰਨ। ਇਹਨਾਂ ਨੂੰ ਪਤਾ ਹੋਵੇ ਭਾਊ ਵੀ ਜਿਹੜੇ ਅਮਰੀਕਾ ਦੇ ਲੋਕ ਆ ਉਹ ਰਹਿਮ ਚਾਹੁੰਦੇ ਆ, ਉਹ ਮਰਕੀ ਚਾਹੁੰਦੇ ਆ ਕਿ ਮੁੰਡੇ ਨੂੰ ਮਾਫ ਕੀਤਾ ਜਾਵੇ, ਵੀ ਇਹਨਾਂ ਦੀ ਕਮਿਊਨਿਟੀ ਜਿਹੜੀ ਉਹਨੇ ਪੈਸੇ ਇਕੱਠੇ ਕਰਕੇ ਦਿੱਤੇ ਉਹਨਾਂ ਦੀ ਕਮਿਊਨਿਟੀ ਨੇ, ਅਗਲੇ ਕਹਿੰਦੇ ਆ ਵੀ ਸਾਨੂੰ ਮਾਫ ਕਰ ਦਿਓ, ਸਾਡੇ ਬੰਦੇ ਤੋਂ ਗਲਤੀ ਹੋ ਗਈ ਹੈ ਤੇ ਸਾਨੂੰ ਬੜਾ ਦੁੱਖ ਹੋਇਆ ਤੁਹਾਡੇ ਬੰਦੇ ਮਾਰੇ ਗਏ ਆ। ਬਾਹਰੋਂ ਜਿਹੜੀ ਪਟੀਸ਼ਨ ਹੋਊਗੀ ਬਾਹਰਲੀ ਕੰਟਰੀ ਤੋਂ ਜਿਹਨੇ ਕਿਸੇ ਨੇ ਕ੍ਰੀਏਟ ਕੀਤੀ ਆ ਆਸਟ੍ਰੇਲੀਆ ਤੋਂ, ਉਹਦੀ ਪਟੀਸ਼ਨ ਤੁਹਾਨੂੰ ਲੱਗਦਾ ਮੰਨ ਲੂਗਾ? ਉਹਨੇ ਚੁੱਕ ਕੇ ਭੈਣ ਚ ਪਰਾਂ ਨਾਲੀ 'ਚ ਮਾਰਨੀ ਬਾਹਰ। ਉਹ ਵੀ ਆਹ ਟਾਈਮ ਹੈਗਾ ਪਟੀਸ਼ਨ ਦਾ, ਬਿਨਾਂ ਕਿਸੇ ਹੈਲਪ ਤੋਂ ਤੁਹਾਨੂੰ ਲੱਗਦਾ ਵੀ ਪਟੀਸ਼ਨ ਬਣਾ ਕੇ ਠਾਹ ਕਰਕੇ ਮਾਰੋਗੇ ਸੁਣ ਲੂਗਾ? ਚਾਰ ਨਾਲੇ ਕਹਿੰਦੇ ਲੋਕੀ ਵੀ ਸਜ਼ਾ ਹਾਲੇ ਪਤਾ, ਪਟੀਸ਼ਨ ਦਾ ਟਾਈਮ ਹੀ ਗਲਤ ਵਾ। ਪਟੀਸ਼ਨ ਉਦੋਂ ਪਾਈ ਜਾਂਦੀ ਆ ਜਦੋਂ ਸਜ਼ਾ ਜਿਹੜੀ ਆ ਬੰਦਾ ਗਿਲਟੀ ਪਾਇਆ ਜਾਵੇ। ਜਦੋਂ ਪ੍ਰੋਸੀਕਿਊਟਰ ਜਿਹੜੇ ਹੁੰਦੇ ਆ ਨਾ ਉਹ ਗਿਲਟੀ ਪਾ ਲੈਂਦੇ ਬੰਦੇ ਨੂੰ, ਫਿਰ ਉਹ ਕਹਿੰਦੇ ਟਾਈਮ ਦਿੰਦੇ ਹੁੰਦੇ ਮਹੀਨੇ 2 ਮਹੀਨਿਆਂ ਬਾਅਦ ਬੰਦੇ ਨੇ ਆਉਣਾ ਹੁੰਦਾ ਆਪਣੀ ਸਜ਼ਾ ਸੁਣਨ ਲਈ ਵੀ ਕਿੰਨੀ ਸਜ਼ਾ ਦਿੱਤੀ ਜਾਂਦੀ ਆ। ਜਿੱਦਾਂ ਉਹ ਕੋਲੋਰਾਡੋ ਦੇ ਵਿੱਚ ਬੰਦਾ ਸੀ ਜਿਹੜਾ, ਉਹ ਫੜਿਆ ਗਿਆ ਸੀ, ਐਕਸੀਡੈਂਟ ਕੀਤਾ, 4 ਬੰਦੇ ਮਾਰੇ ਗਏ ਸੀ ਤੇ ਅਮਰੀਕਾ ਦੇ ਲੋਕਾਂ ਨੇ ਪਟੀਸ਼ਨ ਪਾਈ 5 ਮਿਲੀਅਨ। ਕਦੋਂ ਪਾਈ? ਜਦੋਂ ਉਹਨੂੰ ਗਿਲਟੀ ਉਹਨਾਂ ਨੇ ਕਰ ਲਿਆ ਸੀ, ਉਹਨੂੰ ਸਜ਼ਾ ਜਦੋਂ ਦੇਤੀ ਸੀ ਆਲਰੇਡੀ, ਉਸ ਤੋਂ ਬਾਅਦ ਪਟੀਸ਼ਨ ਸਾਈਨ ਹੋਈ ਸੀ ਤੇ ਇਹਨਾਂ ਨੇ ਬਾਈਕਾਟ ਕਰਤਾ ਸੀ ਗੋਰਿਆਂ ਨੇ, ਸਾਰਿਆਂ ਲੋਕਾਂ ਨੇ ਕੋਲੋਰਾਡੋ ਦਾ ਵੀ ਅਸੀਂ ਸਮਾਨ ਨਹੀਂ ਲੈ ਕੇ ਜਾਣਾ। ਫਿਰ 5 ਮਿਲੀਅਨ ਪਟੀਸ਼ਨ ਪਈ ਸੀ ਤੇ ਜਦੋਂ ਜੱਜ ਦੇ ਕੋਲ ਪੋਲੀਟੀਸ਼ਨ ਤੋਂ ਗਈ, ਫਿਰ ਉਹਨਾਂ ਸੋਚਿਆ ਸੀ ਵੀ ਨਹੀਂ ਪਾਊ, ਸਾਡੇ ਲੋਕ ਕੁਝ ਕਹਿੰਦੇ ਆ, ਸਾਨੂੰ ਕੁਝ ਦੱਸਣਾ ਚਾਹੁੰਦੇ ਆ ਤੇ ਅਸੀਂ ਇੱਥੇ ਗੌਰ ਕਰੀਏ। ਉਹਨਾਂ ਗੌਰ ਕੀਤੀ, 110 ਸਾਲ ਤੋਂ ਸਜ਼ਾ ਕਢਾ ਕੇ ਉਹਨਾਂ ਨੇ 10 ਸਾਲ ਕਰਤੀ। ਤੁਹਾਨੂੰ ਲੱਗਦਾ ਵੀ ਸਜ਼ਾ ਹੋਣੀ 5 ਸਾਲਾਂ ਨੂੰ, ਤੁਸੀਂ ਅੱਜ ਜਿਹੜੀ ਪਟੀਸ਼ਨ ਪਾਈ ਤੁਹਾਨੂੰ ਲੱਗਦਾ ਉਹ ਕੰਮ ਆਊਗੀ? ਕਿੱਧਰ ਤੁਸੀਂ ਆਪਣੇ ਲੋਕ ਤੁਰੇ ਫਿਰਦੇ? ਮੈਂ ਤੇ ਆਪਣੇ ਲੋਕਾਂ ਤੋਂ ਹੈਰਾਨ ਆ ਵੀ ਤੁਸੀਂ ਸਾਰੇ ਬੰਨਿਓ ਧੋਖਾ ਖਾ ਲਿਆ, ਸਾਰਾ ਕੁਝ ਤੁਸੀਂ ਦੁਨੀਆ ਤੇ ਜੱਗ ਤੇ ਵੇਖ ਲਿਆ, ਤੁਸੀਂ ਬਾਹਰ ਵੀ ਆ ਗਏ ਤਾਂ ਵੀ ਤੁਹਾਨੂੰ ਪਤਾ ਨਹੀਂ ਲੱਗਦਾ, ਉਲਟਾ ਮੈਨੂੰ ਹੀ ਗਾਲਾਂ ਕੱਢਣ ਲੱਗ ਪਏ।
ਅੱਜ ਉੱਪਲ ਫਾਰਮ ਵਾਲੀ ਕੁੜੀ ਦਾ ਰੌਲਾ ਪਿਆ ਨਾ, ਉਹਨਾਂ ਨੇ ਕਹਿੰਦੇ ਮੁੰਡਾ ਮਾਰ ਹੀ ਦਿਓ, ਲੋਕੀ ਦੁਆਲੇ ਹੋ ਗਏ। ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਹੰਡਿਆ ਵਰਤਿਆ ਬੰਦਾ, ਜੇਲ੍ਹਾਂ ਕੱਟੀਆਂ, ਪੁਲਿਸ ਦੇ ਕੋਲੋਂ ਛਿੱਤਰ ਖਾਧੇ, ਜਿਹਨੇ 100 ਮਸਲੇ ਆਪਣੇ ਸਿੱਖਾਂ ਦੇ ਸੁਲਝਾਏ ਆ ਕੁੜੀਆਂ ਦੇ। ਮਹਿਰੋਂ ਨੂੰ ਪੁੱਛ ਕੇ ਵੇਖਿਓ ਵੀ ਜਦੋਂ ਕੁੜੀ ਦੇ ਕੋਲ ਕਿ ਕਈਆਂ ਤੋਂ ਜਾਂਦਾ ਸੀ ਵੀ ਕੁੜੀਆਂ ਕਹਿੰਦੀਆਂ ਸਾਡੀ ਹੈਲਪ ਕਰੋ, ਤੇ ਜਦੋਂ ਜਾ ਕੇ ਕਾਰਵਾਈ ਕਰਕੇ ਪੁੱਛਦਾ ਸੀ ਨਾ ਉਹਨਾਂ ਨੂੰ ਵੀ ਦੱਸੋ ਸੱਚ, ਤੇ ਮਹਿਰੋਂ ਨੂੰ ਭਾਈ ਨੂੰ ਪੁੱਛ ਕੇ ਵੇਖ ਲਿਓ ਕਿੰਨੀਆਂ ਕੁੜੀਆਂ ਗਲਤ ਨਿਕਲਦੀਆਂ ਰਹੀਆਂ ਉੱਥੇ। ਕੁੜੀਆਂ ਦੀ ਗਲਤੀ ਹੁੰਦੀ ਰਹੀ ਹੈ ਤੇ ਫੇਰ ਮੁੰਡੇ ਤੰਗ ਕਰਦੇ ਆ, ਮੁੰਡੇ ਜਾਂ ਕੁਝ ਗਲਤ ਕਰਦੇ ਉਹਨਾਂ ਨਾਲ, ਤੇ ਫੇਰ ਭਾਊ ਉਹਨਾਂ ਦੀ ਮਦਦ ਕਰਦਾ। ਪਰ ਆਹ ਵੇਖ ਲਓ ਹੁਣ ਲੋਕੀ ਖਿਲਾਫ ਹੋ ਗਏ ਮੁੰਡੇ ਦੇ, ਮੁੰਡਾ ਮਾਰ ਹੀ ਦੋ ਕਹਿੰਦੇ। ਹੁਣ ਪਤਾ ਲੱਗ ਗਿਆ ਕੁੜੀ ਗਲਤ ਨਿਕਲੀ ਨਾ। ਤੁਸੀਂ ਲੋਕਾਂ ਕਰਨਾ ਕੁਰਨਾ ਕੁਛ ਨਹੀਂ, ਬਸ ਸੋਸ਼ਲ ਮੀਡੀਆ ਸਿਰਫ ਤੁਹਾਨੂੰ ਚਾਹੀਦੇ ਵਿਊ। ਨਹੀਂ ਤੇ ਵਿਊ ਲੈਣ ਵਾਸਤੇ ਮੇਰੀ ਬੜੇ ਚਿਰ ਦੀ ਟਿਕਟੌਕ ਚੱਲਦੀ ਹੈ, ਮੈਂ ਵੀਡੀਓ ਪਾਉਂਦਾ, ਮੇਰੀ ਵੀਡੀਓ ਵੀ ਲੱਖਾਂ ਲੋਕਾਂ ਤੱਕ ਜਾਂਦੀ ਹੈ। ਵਿਊ ਲੈਣੇ ਹੁੰਦੇ ਬੜੇ ਚਿਰ ਦੇ ਮੈਂ ਵਿਊ ਲੈ ਲੈਣੇ। ਜਦੋਂ ਵਿਊ ਲੈਣ ਦਾ ਟਾਈਮ ਹੀ ਮੈਂ 1.5-2 ਸਾਲ ਪਹਿਲੋਂ ਪਹਿਲੋਂ ਹੀ ਤੁਹਾਡੇ ਅਗਾੜੀ ਮਿੰਨਤਾਂ ਕਰਦਾ ਕਿ ਭਾਊ ਉਹਨਾਂ ਦੇ ਖਿਲਾਫ ਹੀ ਵੀਡੀਓ ਪਾਇਆ ਕਰੋ, ਦੱਸਿਆ ਕਰੋ, ਸੋਸ਼ਲ ਮੀਡੀਆ ਤੇ ਵੀਡੀਓ ਰਹਿੰਦੀਆਂ, ਉਹਨਾਂ ਨੂੰ ਪਤਾ ਲੱਗਿਆ ਉਹਨਾਂ ਦੀਆਂ ਕਰਤੂਤਾਂ ਕੀ ਆ। ਹੁਣ ਉਹ ਕਰਤੂਤਾਂ ਦਾ ਟਾਈਮ ਨਹੀਂ ਰਿਹਾ, ਨਾ ਉਹ ਵੀਡੀਓ ਦਾ ਟਾਈਮ ਰਿਹਾ, ਨਾ ਆਹ ਗਾਲਾਂ ਕੱਢਣ ਦਾ ਟਾਈਮ ਰਿਹਾ ਜਿਹੜਾ ਮੈਨੂੰ ਹੀ ਗਾਲਾਂ ਕੱਢੀ ਜਾਂਦੇ। ਜੋ ਕਿ ਮੈਂ ਇੱਕ ਤੁਹਾਨੂੰ ਇਹ ਕਿਹਾ ਕਿ ਭਾਊ ਸੋਚੋ, ਵੇਖੋ ਪਟੀਸ਼ਨ ਕਿੰਨੇ ਆ, ਕੀ ਕਰੂਗਾ ਬਾਅਦ ਚ, ਕੀ ਕਾਰਵਾਈ ਕਰੂਗਾ। ਕੁਝ ਨਹੀਂ ਤੁਹਾਨੂੰ ਪਤਾ ਪਟੀਸ਼ਨ ਦਾ। ਸਭ ਤੋਂ ਵੱਡੀ ਗੱਲ ਟਾਈਮ ਹੀ ਗਲਤ, ਦੂਜੀ ਗੱਲ ਜਿਹਨੇ ਪਟੀਸ਼ਨ ਪਾਈ ਉਹ ਬੰਦਾ ਗਲਤ, ਤੀਜੀ ਗੱਲ ਕੰਟਰੀ ਗਲਤ, ਜਿਹੜੀ ਕੰਟਰੀ ਉਹ ਵੋਟਾਂ ਗਲਤ, ਜਿਹੜੀ ਪਟੀਸ਼ਨ ਜਿਹਨੂੰ ਜਾਣੀ ਉਹ ਗਲਤ। ਬੰਦਾ ਕੀ ਪਤਾ ਉਹਨਾਂ ਨੇ ਸਿੱਧਾ ਡਿਪੋਰਟ ਨਹੀਂ ਕਰ ਦੇਣਾ, ਹੋ ਸਕਦਾ ਉਹ ਡਿਪੋਰਟ ਹੀ ਕਰ ਦੇਣ ਸਿੱਧਾ ਉਹਨੂੰ, ਨਾ ਹੀ ਸਜ਼ਾ ਦੇਣ। ਤੁਸੀਂ ਕਹੀ ਜਾਂਦੇ 45 ਸਾਲ ਸਜ਼ਾ, ਕੀ ਪਤਾ ਉਹਨਾਂ ਸਜ਼ਾ ਦੇਣੀ ਵੀ ਹੈ ਕਿ ਉਹਨਾਂ ਸਿੱਧਾ ਡਿਪੋਰਟ ਹੀ ਕਰ ਦੇਣਾ। ਕੀ ਪਤਾ ਉਹਨਾਂ ਨੇ 90 ਸਾਲ ਸਜ਼ਾ ਦੇ ਦੇਣੀ ਹੈ, 100 ਸਾਲ ਦੇ ਦੇਣੀ ਹੈ। ਜਦੋਂ ਸਜ਼ਾ ਹੋ ਜੂਗੀ ਜਾਂ ਸਜ਼ਾ ਦੀ ਜਦੋਂ ਗਿਲਟੀ ਪਾਇਆ ਜਾਊਗਾ ਬੰਦਾ, ਉਦੋਂ ਪਟੀਸ਼ਨ ਉਦੋਂ ਦਾਇਰ ਹੁੰਦੀ ਹੈ, ਜਾਂ ਲੀਗਲ ਜਿਹੜੇ ਬੰਦੇ ਉਹਨਾਂ ਦੀ ਹੈਲਪ ਲਓ। ਇੰਨੀ ਕੁ ਜਾਣਕਾਰੀ ਮੈਨੂੰ ਵੀ ਹੈਗੀ ਆ, ਮੈਂ ਤਾਂ ਬੋਲਦਾ ਵਾਂ ਜਾਣਕਾਰੀ ਜਿਹੜੀ ਪੜ੍ਹ ਕੇ ਜਿੰਨੀ ਕੁ ਮੈਨੂੰ ਅਕਲ ਆ। ਬੜੇ 11 ਸਾਲ ਹੋ ਗਏ ਅਮਰੀਕਾ 'ਚ ਮੈਨੂੰ ਧੱਕੇ ਖਾਂਦੇ ਨੂੰ। ਦੋ ਵਾਰੀ ਮੈਂ ਇਹਨਾਂ ਕੰਮਾਂ 'ਚ ਮੈਂ ਅਰੈਸਟ ਹੋਇਆ ਵਾਂ ਰੋਡ ਦੇ ਉੱਤੇ, ਦੋ ਵਾਰੀ ਹਿੱਟ ਐਂਡ ਰਨ 'ਚ, ਦੋ ਵਾਰੀ ਬਿਨਾਂ ਵਕੀਲ ਤੋਂ ਮੈਂ ਕੇਸ ਲੜਿਆ ਆਪਣਾ ਤੇ ਆਪੇ ਕੇਸ ਡਿਸਮਿਸ ਕਰਾਇਆ। ਤਿੰਨ ਵਾਰ ਮੇਰਾ ਲਾਇਸੈਂਸ ਸਸਪੈਂਡ ਹੋਇਆ ਵਾ ਅਮਰੀਕਾ ਦੇ ਵਿੱਚ। ਹੋਰ ਬਥੇਰੇ ਪੁੱਠੇ ਕੰਮ ਸਿੱਧੇ ਕੀਤੇ ਮੈਂ, ਸਟਿਲ ਆ ਗੁੱਡ ਬੈਠਾ ਵਧੀਆ, ਕਿਰਪਾ ਮਾਲਕ ਦੀ, ਕੋਈ ਖਾਤੇ ਤੇ ਮੇਰੇ ਤੇ ਕੋਈ ਰੈਕੋਰਡ ਨਹੀਂ ਹੈਗਾ। ਮੈਂ ਲੋਕਾਂ ਨੂੰ ਪਤਾ ਨਹੀਂ ਕਿੰਨੇ ਯਾਰਾਂ ਦੋਸਤਾਂ ਦੀ, ਮੁੰਡਿਆਂ ਦੀ, ਆਪਣੇ ਲੋਕਾਂ ਦੀ ਹੈਲਪ ਕਰਦਾ ਵਾਂ। ਇੱਥੇ ਤੁਹਾਨੂੰ ਟਿਕਟ ਮਿਲ ਜਾਂਦੀ, ਤੁਸੀਂ TVC ਕਰ ਲੈਂਦੇ, TVC ਸਭ ਤੋਂ ਘਟੀਆ, ਜਿਹੜੀ ਕੋਈ ਕੰਮ ਨਹੀਂ ਕਰਦੀ, ਤੁਹਾਡੇ ਤੋਂ ਪੈਸੇ ਲੈਂਦੀ, ਤੁਹਾਡੇ ਸਿਰ ਟਿਕਟਾਂ ਚਾੜ੍ਹੀ ਜਾਂਦੀ, ਕਿਉਂਕਿ ਤੁਸੀਂ ਪੁੱਛਣਾ ਨਹੀਂ ਚਾਹੁੰਦੇ ਗੱਲ, ਸੁਣਨਾ ਨਹੀਂ ਚਾਹੁੰਦੇ, ਸਿਰਫ ਗਾਲਾਂ ਕੱਢਣੀਆਂ ਠਾਹ ਠਾਹ ਕਰਕੇ। ਲੋਕੀ ਹੁਣ ਮੈਨੂੰ ਗਾਲਾਂ ਕੱਢੀ ਜਾਂਦੇ। ਮੈਂ ਚੱਲ ਵੀਡੀਓ ਬਣਾ ਕੇ ਤੁਹਾਨੂੰ ਜਵਾਬ ਦੇ ਦਿੰਦਾ। ਇੱਕੋ ਗੱਲ ਮੈਂ ਕਹਿੰਦਾ, ਹੁਣ ਮੇਰੀ ਵੀਡੀਓ ਵਾਇਰਲ ਕਰ ਦਿਓ, ਆ ਮੈਂ ਸਟਾਰਟਿੰਗ ਦੇ ਵਿੱਚ ਵੀ ਥੋੜੀ ਜਿਹੀ ਲਾ ਦੂੰਗਾ ਕਲਿੱਪ ਕੱਟ ਕੇ, ਤੇ ਆਪਣੀ ਵੀਡੀਓ ਵੀ ਮੈਂ ਲਾ ਦੂੰਗਾ ਜਿਹੜੀ 1.5 ਸਾਲ ਪਹਿਲਾਂ ਪਾਈ ਸੀ, ਸੁਣ ਲਿਓ ਚ ਮੈਂ ਕੀ ਕਿਹਾ ਹੈ। ਇੱਕੋ ਆ ਜਿਹੜੇ ਜਿਨ੍ਹਾਂ ਤੋਂ ਮੈਨੂੰ ਇੱਕ ਉਮੀਦ ਹੈਗੀ ਵੀ ਜਿਹੜੇ ਆਪਣੀ ਹੈਲਪ ਕਰ ਸਕਦੇ ਆ, ਉਹ ਹੈਗੇ ਆ, ਮੈਨੂੰ ਨਾਂ ਨਹੀਂ ਚੰਗੀ ਤਰ੍ਹਾਂ ਇਹਨਾਂ ਦਾ ਲੈਣਾ ਹੁੰਦਾ, ਇਹਨਾਂ ਦਾ ਨਾਮ ਆ ਸਿੱਖ ਕੋਲੀਜਨ ਵਾਲੇ, ਸਿੱਖ COALITION। ਇਹਨਾਂ ਦੀ ਲੀਗਲ ਡਿਫੈਂਸ ਵੀ ਆ, ਉੱਦਾਂ ਵੀ ਹਿਊਮਨ ਰਾਈਟ ਵਾਸਤੇ ਲੜਦੇ ਆ। ਨਿਊਯਾਰਕ ਦੇ ਵਿੱਚ ਇਹਨਾਂ ਦਾ ਨਿਊਯਾਰਕ ਦਾ ਐਡਰੈਸ ਵਾ। ਬਹੁਤ ਤਗੜੀ ਸੰਸਥਾ ਵਾ ਅਮਰੀਕਾ ਦੇ ਵਿੱਚ, ਬਹੁਤ ਲੋਕਾਂ ਦੀ ਹੈਲਪ ਕਰਦੇ ਆ। ਤੇ ਮੈਂ ਤੇ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਕਿ ਮੇਰੀ ਵੀਡੀਓ ਭਾਵੇਂ ਉਹਨਾਂ ਤੱਕ ਜ਼ਰੂਰ ਪਹੁੰਚਾ ਦਿਓ ਇੱਕ ਵਾਰੀ, ਜਾਂ ਤੁਸੀਂ ਆਪਣੇ ਵੱਲੋਂ ਕਾਲਾਂ ਕਰਕੇ, ਮੈਸੇਜ ਕਰਕੇ ਉਹਨਾਂ ਨੂੰ ਰਿਕੁਐਸਟਾਂ ਪਾਓ, ਜਾਂ ਇਹਨਾਂ ਨੂੰ ਵੀਡੀਓ ਪਾ ਕੇ ਕਹੋ ਵੀ ਪਾਉ ਸਾਡੀ ਹੈਲਪ ਕਰੋ। ਇਹ ਸਿੱਖ ਵਾ, ਬਹੁਤ ਤਗੜੀ ਸੰਸਥਾ ਵਾ, ਇਹ ਆਪਣੀ ਹੈਲਪ ਕਰਨਗੇ। ਇਹਨਾਂ ਦੇ ਕੋਲ ਵਕੀਲ ਵੀ ਆ, ਸਭ ਕੁਝ ਹੈਗਾ, ਲੋਕਾਂ ਦੀ ਹੈਲਪ ਵੀ ਕਰਦੇ ਆ, ਕਮਿਊਨਿਟੀ ਦੀ ਵੀ ਕਰਦੇ ਆ, ਸਾਰੇ ਵਰਲਡ ਦੇ ਵਿੱਚ ਵੀ ਕਰਦੇ ਆ, ਹਿਊਮਨ ਰਾਈਟ ਵਾਸਤੇ ਵੀ ਫਾਈਟ ਕਰਦੇ ਆ। ਇਹ ਸਿੱਖ ਸੰਸਥਾ ਵਾ ਇੱਕ ਬਹੁਤ ਵੱਡੀ ਤੇ ਬਹੁਤ ਸੋਹਣੀ ਸੰਸਥਾ ਵਾ, ਜਿੰਨਾ ਕਿ ਮੈਨੂੰ ਪਤਾ ਵਾ। ਚੱਲ ਤੇ ਤਾਂ ਕਰਕੇ ਕਹਿੰਦਾ ਮੇਰੀ ਵੀਡੀਓ ਉਹਨਾਂ ਤੱਕ ਹੀ ਪਹੁੰਚਾ ਦਿਓ। ਤੇ ਮੈਂ ਉਹਨਾਂ ਨੂੰ ਗੁਜ਼ਾਰਿਸ਼ ਕਰਦਾ ਵੀ ਪਾਊ ਆਪਣਾ ਮੁੰਡਾ ਵਾ, ਕਿਸੇ ਤਰੀਕੇ ਦੇ ਨਾਲ ਤੁਸੀਂ ਲੀਗਲ ਡਿਫੈਂਸ ਟੀਮ ਤੁਹਾਡੇ ਕੋਲ ਹੈਗੀ ਆ, ਆਪਣੇ ਬੰਦੇ ਦੀ ਜ਼ਰੂਰ ਹੈਲਪ ਕਰੋ ਜਿੱਦਾਂ ਵੀ ਚਾਹੁੰਦੇ ਤੁਸੀਂ। ਜੋ ਵੀ ਉਹ ਕੰਮ ਚੱਲਣ ਦਿਆ, ਜਿਹੜੀ ਪਟੀਸ਼ਨ ਆ, ਜੇ ਉਹਨੂੰ ਆਪਣੇ ਹੱਥਾਂ 'ਚ ਲੈਣਾ ਉਹ ਲਓ, ਗੋ ਫੰਡਮੀ ਚਲਾਓ, ਚਲਾ ਕੇ ਉਹਨਾਂ ਦੀ ਫੈਮਿਲੀ ਨੂੰ ਪੈਸੇ ਵੀ ਦਿਓ, ਆਪਣੇ ਮੁੰਡਾ ਜਿਹੜਾ ਉਹਨੂੰ ਵੀ ਲੀਗਲ ਡਿਫੈਂਸ ਦਿਓ।